ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਅਸੀਂ ਲੁਧਿਆਣੇ ਜ਼ਿਲ੍ਹੇ ਤੋਂ ਬੋਲਦੇ ਹਾਂ। ਇਹ ਸਾਡੀ ਮੱਝ ਕਾਫੀ ਟਾਈਮ ਤੋਂ ਰਿਪੀਟਰ ਸੀਗੀ। ਅਸੀਂ ਪੰਜ ਛੇ ਵਾਰ ਟੀਕਾ ਭਰਾ ਚੁੱਕੇ ਸੀਗੇ, ਪਰ ਇਹ ਗੱਭਣ ਨਹੀਂ ਰਹਿ ਰਹੀ ਸੀਗੀ। ਫਿਰ YouTube ਰਾਹੀਂ ਸਾਡਾ ਕੰਟੈਕਟ ਡਾਕਟਰ ਢਿੱਲੋਂ ਵੀਰੇ ਨਾਲ ਹੋਇਆ। ਅਸੀਂ ਵੀਰੇ ਨੂੰ ਸਾਰਾ ਕੁਝ ਦੱਸਿਆ ਇਸ ਮੱਝ ਬਾਰੇ ਅਤੇ ਵੀਰੇ ਨੇ ਫਿਰ ਸਾਨੂੰ ਇਸ ਦਾ ਟਰੀਟਮੈਂਟ ਦੱਸਿਆ ਅਤੇ ਅਸੀਂ ਉਵੇਂ ਟਰੀਟਮੈਂਟ ਕਰਵਾਇਆ ਅਤੇ ਇਹ ਹੁਣ ਦੋ ਮਹੀਨੇ ਦੀ ਚੈੱਕ ਪਾਸ ਹੋ ਚੁੱਕੀ ਆ। ਅਸੀਂ ਢਿੱਲੋਂ ਵੀਰੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਢਿੱਲੋਂ ਵੀਰੇ ਦਾ ਸੁਭਾਅ ਬਹੁਤ ਹੀ ਵਧੀਆ ਹੈ, ਜਦੋਂ ਮਰਜ਼ੀ ਫੋਨ ਕਰ ਲਓ, ਉਹ ਫੋਨ ਚੱਕਦੇ ਨੇ, ਜੇ ਨਹੀਂ ਵੀ ਚੱਕ ਹੁੰਦਾ ਤਾਂ ਬੈਕ ਕਾਲ ਜ਼ਰੂਰ ਕਰਦੇ ਨੇ। ਜਿਨ੍ਹਾਂ ਦੇ ਪਸ਼ੂ ਰਿਪੀਟਰ ਨੇ, ਉਹ ਇੱਕ ਵਾਰ ਜ਼ਰੂਰ ਢਿੱਲੋਂ ਵੀਰੇ ਨਾਲ ਕੰਟੈਕਟ ਕਰਨ।
ਭਾਈ ਸਤਿ ਸ੍ਰੀ ਅਕਾਲ। ਮੈਂ ਜੋਬਨ ਢਿੱਲੋਂ, ਪਿੰਡ ਮੈਸਮਪੁਰ ਤੋਂ, ਬਾਬਾ ਬਕਾਲਾ ਸਾਹਿਬ ਲਾਗੇ, ਜ਼ਿਲ੍ਹਾ ਅੰਮ੍ਰਿਤਸਰ। ਆਹ ਤੁਸੀਂ ਜਿਹੜੀ ਗਾਂ ਵੇਖਣ ਡੇ ਜੇ ਨਾ, ਇਹ ਚਵਾਂ ਸਾਲਾਂ ਦੀ ਆ ਵੈੜ। ਤੇ ਇਹ ਜਦੋਂ ਤਿੰਨਾਂ ਸਾਲਾਂ ਦੀ ਸੀ ਨਾ, ਉਦੋਂ ਇਹਨੂੰ ਅਸੀਂ ਤਿੰਨ ਵਾਰੀ ਡਾਕਟਰਾਂ ਕੋਲ ਏ ਆਈ ਕਰਾਇਆ। ਜਦੋਂ ਤਿੰਨ ਸਾਲ ਦੀ ਉਦੋਂ ਇਹਨੂੰ ਤਿੰਨ ਵਾਰੀ ਏ ਆਈ ਕਰਾਇਆ, ਪਰ ਨਹੀਂ ਗੱਲ ਬਣੀ। ਫਿਰ ਇਦਾਂ ਹੀ ਮੇਰੇ ਡੈਡੀ ਆਰਮੀ 'ਚ ਵਾ, ਉਹ ਡੰਗਰਾਂ ਦੇ ਬੜੇ ਸ਼ੌਕੀਨ ਵਾ। ਉਹ ਫਿਰ YouTube ਤੇ ਦੇਖਦੇ ਰਹਿੰਦੇ ਹੁੰਦੇ ਸੀ ਕਿ ਜਿਹੜੀ ਨਾ ਗਾਂ ਬਣੇ, ਵੈੜ ਨਾ ਬਣੇ, ਤੇ ਉਹਦੇ ਲਈ ਕੀ ਕੀਤਾ ਜਾਵੇ। ਫਿਰ ਇਦਾਂ ਹੀ ਉਹਨਾਂ ਇੱਕ ਦਿਨ ਮਾਸਟਰ ਢਿੱਲੋਂ ਕਰਕੇ ਆਪਣੇ ਵੱਡੇ ਭਰਾ ਦਾ ਚੈਨਲ ਆ, ਉਹਦੀ ਵੀਡੀਓ ਦੇਖਦੇ ਸੀ ਤੇ ਡੈਡੀ ਨੂੰ ਉਹਨਾਂ ਦੀਆਂ ਵੀਡੀਓ ਬਹੁਤ ਵਧੀਆ ਲੱਗੀਆਂ। ਚਲੋ ਮਾਸਟਰ ਢਿੱਲੋਂ ਭਰਾ ਆਪਣਾ, ਉਹਨੇ ਨੰਬਰ ਵੀ ਦਿੱਤਾ ਹੈ ਆਪਣਾ YouTube channel ਤੇ, ਤੁਸੀਂ ਕੰਟੈਕਟ ਕਰ ਸਕਦੇ ਜੀ ਉਹਨੂੰ। ਉਹਨਾਂ ਡੈਡੀ ਨੇ ਕੰਟੈਕਟ ਕੀਤਾ ਤੇ ਉਹਨਾਂ ਗੱਲਬਾਤ ਕੀਤੀ, ਉਹਨੂੰ ਸਾਰਾ ਇਦਾਂ ਦੱਸਿਆ ਕਿ ਅਸੀਂ ਤਿੰਨ ਵਾਰੀ ਇਹਨੂੰ ਏ ਆਈ ਕਰਾਤਾ ਵਾ ਤੇ ਪਰ ਨਹੀਂ ਬਣਦੀ ਸਾਡੀ ਵੈੜ ਜਿਹੜੀ ਹੈ ਨਾ। ਤੇ ਉਹਨਾਂ ਕਿਹਾ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ। ਫਿਰ ਉਹਨਾਂ ਸਾਨੂੰ ਦੱਸਿਆ ਕਿ ਤੁਸੀਂ ਇੱਦਾਂ ਟਰੀਟਮੈਂਟ ਕਰੋ, ਆਹ ਦਵਾਈ ਕਰਾਓ, ਇਹਨੂੰ ਦੋ ਸੀਮਨ ਇਕੱਠੇ ਏ ਆਈ ਕਰਾਓ, ਤੁਹਾਡੀ ਵੈੜ ਜ਼ਰੂਰ ਤਿਆਰ ਹੋ ਜਾਊਗੀ।
ਚਲੋ ਡੈਡੀ ਨੂੰ ਵੀ ਉਹਨਾਂ ਤੇ ਯਕੀਨ ਸੀ। ਆਪਣਾ ਵੱਡਾ ਭਰਾ ਮਾਸਟਰ ਢਿੱਲੋਂ, ਬਹੁਤ ਵਧੀਆ ਉਹਨੇ ਸਾਡੇ ਨਾਲ ਗੱਲਬਾਤ ਕੀਤੀ ਤੇ ਅੱਜ ਅਸੀਂ ਦੋਵਾਂ ਮਹੀਨਿਆਂ ਦੀ ਆਪਣੀ ਵੈੜ ਚੈੱਕ ਕਰਾਈ ਆ ਤੇ ਏ ਆਈ ਪਾਸ ਆ। ਸਾਨੂੰ ਬਹੁਤ ਖੁਸ਼ੀ ਆ ਕਿ ਸਾਡੀ ਵੈੜ ਬਣ ਗਈ। ਮਾਸਟਰ ਢਿੱਲੋਂ ਦੀ ਕਹਿਣ ਤੇ ਉਹਨਾਂ ਕਿਹਾ ਸੀ ਕੋਈ ਚੱਕਰ ਨਹੀਂ, ਤੁਹਾਡੀ ਵੈੜ ਜ਼ਰੂਰ ਬਣੂਗੀ। ਬਾਬੇ ਦੀ ਕਿਰਪਾ ਆ ਮਾਸਟਰ ਢਿੱਲੋਂ ਭਰਾ ਤੇ ਕਿ ਜਿਹੜੀ ਸਾਡੀ ਵੈੜ ਅੱਜ ਏ ਆਈ ਹੋ ਗਈ ਆ। ਮੈਂ ਮਾਸਟਰ ਢਿੱਲੋਂ ਭਰਾ ਦਾ ਦਿਲੋਂ ਧੰਨਵਾਦ ਕਰਦਾ। ਮਾਸਟਰ ਢਿੱਲੋਂ ਭਰਾ ਆਪਣਾ ਵੱਡਾ ਭਰਾ ਵਾ, ਅਸੀਂ ਵੀ ਢਿੱਲੋਂ ਹੀ ਆ। ਬਾਬੇ ਦੀ ਬਹੁਤ ਕਿਰਪਾ ਆ ਮਾਸਟਰ ਢਿੱਲੋਂ ਭਰਾ ਤੇ। ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਹੈ, ਤੁਹਾਡੀ ਵੈੜ ਨਹੀਂ ਬਣ ਰਹੀ ਜਾਂ ਨਹੀਂ ਖਲੋ ਰਹੀ, ਤੁਸੀਂ ਚੈਨਲ YouTube ਤੇ ਮਾਸਟਰ ਢਿੱਲੋਂ ਦੇਖ ਸਕਦੇ ਜੀ। ਭਰਾ ਰਿਕਾਰਡ ਬਣਾ ਰਿਹਾ ਆ ਵੈੜਾਂ ਦਾ। ਹੁਣ ਤੱਕ ਭਰਾ ਨੇ ਜਿਹੜੇ ਵੀ ਡੰਗਰ ਨੂੰ ਹੱਥ ਪਾਇਆ ਆ, ਪੂਰਾ ਕਰਕੇ ਹੀ ਛੱਡਿਆ। ਬਹੁਤ ਕਿਰਪਾ ਆ ਬਾਬੇ ਦੀ। ਕਿਸੇ ਨੂੰ ਵੀ ਕਿਸੇ ਪ੍ਰਕਾਰ ਦੀ ਜ਼ਰੂਰਤ ਪੈਂਦੀ ਹੈ, ਦਿਨ ਹੋਏ ਚਾਹੇ ਰਾਤ ਹੋਵੇ, ਤੁਸੀਂ ਮਾਸਟਰ ਢਿੱਲੋਂ ਭਰਾ ਨਾਲ ਕੰਟੈਕਟ ਕਰ ਸਕਦੇ ਜੀ। ਹਰ ਵੇਲੇ ਮਾਸਟਰ ਢਿੱਲੋਂ ਭਰਾ ਸਾਡੇ ਲਈ ਹਾਜ਼ਰ ਰਹਿੰਦਾ ਆ। ਦਿਲੋਂ ਪਿਆਰ ਆ ਮਾਸਟਰ ਢਿੱਲੋਂ ਭਰਾ ਨੂੰ। ਮਾਸਟਰ ਢਿੱਲੋਂ ਭਰਾ ਨੇ ਸਾਡੀ ਵੈੜ ਜਿਹੜੀ ਆ ਸਕਸੈਸਫੁਲੀ ਏ ਆਈ ਕਰਾਤੀ ਆ। ਬਾਕੀ ਢਿੱਲੋਂ ਭਰਾ ਨੇ ਉਹਦੀ ਇੱਕ ਗੱਲ ਬਹੁਤ ਵਧੀਆ ਸਾਨੂੰ ਲੱਗੀ ਕਿ ਉਸਨੇ ਸਾਡੇ ਕੋਲੋਂ ਇੱਕ ਪੈਸਾ ਤੱਕ ਨਹੀਂ ਲਿਆ ਸਲਾਹ ਦੇਣ ਦਾ, ਸਿਰਫ ਇੱਕ ਵੀਡੀਓ ਬਸ, ਹੋਰ ਕੁਝ ਨਹੀਂ। ਨਹੀਂ ਤੇ ਡਾਕਟਰ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਕਿੰਨੇ ਪੈਸੇ ਲੈ ਲੈਂਦੇ ਆ ਸਲਾਹ ਦੇਣ ਦੇ ਹੀ। ਤੇ ਸਾਨੂੰ ਬਹੁਤ ਡਾਕਟਰਾਂ ਨੇ ਖਰਾਬ ਕੀਤਾ, ਪਰ ਮਾਸਟਰ ਢਿੱਲੋਂ ਭਰਾ ਨੇ ਕਿਹਾ ਸੀ ਕਿ ਤੁਹਾਡੀ ਵੈੜ ਪਹਿਲੇ ਵਾਰ 'ਚ ਹੀ ਏ ਆਈ ਹੋ ਜਾਏਗੀ। ਚਲੋ ਬਾਬੇ ਦੀ ਕਿਰਪਾ ਨਾਲ ਅੱਜ ਸਾਡੀ ਵੈੜ ਏ ਆਈ ਹੋ ਗਈ ਆ। ਮਾਸਟਰ ਢਿੱਲੋਂ ਭਰਾ ਕਿਸੇ ਕੋਲੋਂ ਕੋਈ ਪੈਸਾ ਨਹੀਂ ਲੈਂਦਾ, ਸਾਰਿਆਂ ਨੂੰ ਫ੍ਰੀ ਦੱਸਦਾ ਆ, ਸਿਰਫ ਇੱਕ ਵੀਡੀਓ ਦੀ ਡਿਮਾਂਡ ਕਰਦਾ ਆ। ਤੇ ਚਲੋ ਭਰਾ, ਸਾਡਾ ਵੀ ਫਰਜ਼ ਬਣਦਾ ਹੈ, ਜੇ ਭਰਾ ਸਾਨੂੰ ਇੰਨਾ ਸਪੋਰਟ ਕਰ ਰਿਹਾ, ਸਾਡਾ ਵੀ ਫਰਜ਼ ਬਣਦਾ ਉਹਨੂੰ ਸਪੋਰਟ ਕਰਨਾ। ਇੱਕ ਵੀਡੀਓ ਦੀ ਕਿੱਡੀ ਕੁ ਵੱਡੀ ਗੱਲ ਹੈ, ਇੱਕ ਵੀਡੀਓ ਉਹਨੂੰ ਪਾ ਕੇ ਉਹਨੂੰ ਵੀ ਖੁਸ਼ ਕਰੋ। ਬਾਕੀ ਆਪਾਂ ਮਾਸਟਰ ਢਿੱਲੋਂ ਭਰਾ ਦੀ ਸਾਰੇ ਵਰਲਡ 'ਚ ਮਸ਼ਹੂਰੀ ਕਰਨੀ ਆ ਕਿ ਇਹ ਹੋਰ ਡਾਕਟਰਾਂ ਵਾਂਗੂ ਠੱਗ ਨਹੀਂ ਆ। ਜਿਹੜਾ ਕੰਮ ਨੂੰ ਇਹ ਕਹਿ ਦਿੰਦਾ ਆ ਕਿ ਤੁਹਾਡੀ ਵੈੜ ਜ਼ਰੂਰ ਬਣੇਗੀ ਤੇ ਬਣੇਗੀ ਬਣੇਗੀ। ਦਿਲੋਂ ਧੰਨਵਾਦ ਆ ਮਾਸਟਰ ਢਿੱਲੋਂ ਭਰਾ ਦਾ ਇੱਕ ਵਾਰੀ ਫੇਰ। ਧੰਨਵਾਦ ਸਾਰਿਆਂ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਮੇਰੇ ਭਰਾ ਸਾਰੇ ਠੀਕ ਠਾਕ, ਘਰ ਪਰਿਵਾਰ ਸਾਰਿਆਂ ਦੇ ਠੀਕ ਠਾਕ? ਲਓ ਜੀ, ਭਰਾ ਤੁਹਾਡੇ ਨੇ ਪਾਈ ਹੈ ਫਿਰ ਧੱਕ। ਕੀ ਕਹਿੰਦੇ ਨੇ ਕਿ ਜੋ ਬੀਜਾਂਗੇ ਉਹੀ ਵੱਢਾਂਗੇ। ਤੁਹਾਡੇ ਸਾਹਮਣੇ ਵੀਰ ਜੀ, ਜੋ ਤੁਹਾਡੇ ਭਰਾ ਨੇ ਬੀਜਿਆ ਉਹੀ ਵੱਢ ਰਿਹਾ। ਤੁਹਾਡੇ ਭਰਾ ਦੀ ਮਿਹਨਤ ਦਾ ਮੁੱਲ ਆ ਇਹ। ਜੋ ਆਪਾਂ ਬੀਜਿਆ ਉਹ ਆਪਾਂ ਵੱਢ ਰਹੇ ਹਾਂ, ਤੁਹਾਡੇ ਸਾਹਮਣੇ ਹੀ ਆ। ਤੁਸੀਂ ਵੀਡੀਓ ਦੇਖੀਆਂ, ਇੱਕ ਲੁਧਿਆਣੇ ਤੋਂ ਵੀਡੀਓ ਆਈ ਆ, ਫਾਰਮਰ ਨੇ ਵੀਰ ਨੇ ਭੇਜੀ ਆ, ਦੂਜੀ ਬਾਬਾ ਬਕਾਲਾ ਸਾਹਿਬ ਤੋਂ ਆਈ ਆ। ਵੀਰ, ਮਾੜੀ ਮੋਟੀ ਗੱਲ ਨਹੀਂ ਹੁੰਦੀ, ਧੱਕ ਪੈਣ ਡਈ ਆ। ਸੱਚੇ ਪਾਤਸ਼ਾਹ ਦੀ ਮਿਹਰ ਆ, ਆਸ਼ੀਰਵਾਦ ਆ, ਕਿਰਪਾ ਵਾ, ਤੇ ਉਹਦੇ ਕਰਕੇ ਧੱਕ ਪੈ ਰਹੀ ਆ। ਤੇ ਮੇਰਾ ਭਰਾ ਧੱਕ ਨੂੰ ਸਪੋਰਟ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਿਸੇ ਤੱਕ ਵੀਡੀਓ ਪਹੁੰਚਾਓ ਕਿ ਕਿਸੇ ਦਾ ਭਲਾ ਹੋ ਸਕੇ ਵਿਚਾਰੇ ਦਾ। ਮੇਰੇ ਨਾਲ ਕਨੈਕਟ ਕਰਿਓ। ਤੇ ਇਹ ਧੱਕ ਪੈਣੀ ਮਾੜੀ ਮੋਟੀ ਗੱਲ ਨਹੀਂ ਹੁੰਦੀ ਮੇਰੇ ਭਰਾਵੋ। ਉਹਦਾ ਆਸ਼ੀਰਵਾਦ ਕਿਰਪਾ ਹੋਵੇ ਤੇ ਫੇਰ ਹੀ ਫੋਨਾਂ ਤੇ ਧੱਕ ਪੈਂਦੀ ਆ। ਤੇ ਦੋ ਦੋ ਵੀਡੀਓ, ਦੋ ਨਿਸ਼ਾਨੇ ਮਾਰੇ ਅੱਜ ਤੁਹਾਡੇ ਭਰਾ ਨੇ ਦੋ। ਲਾਈਕ ਤੇ ਬਣਦਾ ਹੀ ਆ ਤੁਹਾਡਾ। ਦੋ ਨਿਸ਼ਾਨੇ ਮਾਰੇ, ਫਾਰਮਰ ਭਰਾਵਾਂ ਨਾਲ ਖੜ੍ਹੇ ਆ। ਵੀਰ, ਪੈਸਾ ਨਹੀਂ ਕਮਾਇਆ, ਦਿਲ ਜਿੱਤੇ ਨੇ। ਕੋਈ ਕਮੈਂਟ 'ਚ ਕਹਿ ਨਹੀਂ ਸਕਦਾ ਯਾਰ, ਦਿਲ ਜਿੱਤੇ ਆ, ਹਰੇਕ ਦੇ ਬਾਰੇ ਸੋਚਿਆ ਵਾ, ਦਿਲ ਜਿੱਤੇ ਆ ਫਾਰਮ ਭਰਾਵਾਂ ਦੇ। ਪੈਸੇ ਨੂੰ ਵੇਖ ਕੇ ਨਹੀਂ ਚੱਲੇ ਕਿ ਹਰੇਕ ਚੀਜ਼ ਪੈਸਾ ਨਹੀਂ ਹੁੰਦੀ, ਪਿਆਰ ਵੀ ਜ਼ਰੂਰੀ ਹੁੰਦਾ ਵਾ। ਤੇ ਉਹ ਪਿਆਰ ਤੁਹਾਡੇ ਭਰਾ ਨੇ ਖੱਟਣਾ ਵਾ। ਸਿਰਫ ਆਪਾਂ ਕਰਕੇ ਦਿਖਾਉਣ ਲਈ ਦੁਨੀਆ 'ਤੇ ਆਏ ਆ, ਨੰਬਰ ਦੇਣ ਨਹੀਂ ਆਏ, ਮਸ਼ਹੂਰੀ ਕਰਨ ਨਹੀਂ ਆਏ, ਸਿਰਫ ਕਰਕੇ ਦਿਖਾਉਣਾ ਵਾ। ਜਿੱਥੇ ਨਹੀਂ ਹੁੰਦਾ ਉੱਥੇ ਵੀ ਕਰਕੇ ਦਿਖਾਉਣਾ ਵਾ। ਉਹਦੀ ਕਿਰਪਾ ਰਹੀ ਸੱਚੇ ਪਾਤਸ਼ਾਹ ਦੀ। ਆਉਣ ਵਾਲੇ ਦਿਨਾਂ 'ਚ ਵੀਡੀਓ ਹੋਰ ਵੀ ਆ ਰਹੀਆਂ ਨੇ। ਕੰਸੀਵ ਹੋ ਚੁੱਕੇ ਨੇ ਜਾਨਵਰ, ਸਿਰਫ ਪੀਡੀ ਹੋਣੀ ਆ, ਚੈੱਕ ਪਾਸ ਹੋਣੇ ਆ। ਜਿਉਂ ਜਿਉਂ ਵੀਡੀਓ ਆਉਂਦੀਆਂ ਨੇ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਵਾਂਗੇ। ਫਾਰਮਰ ਭਰਾ ਵੀ ਜਿਹੜੇ ਸਪੋਰਟ 'ਚ ਖੜ੍ਹੇ ਨੇ ਉਹ ਵੀ ਵੀਡੀਓ ਭੇਜਣਗੇ, ਤੇ ਲੋਕਲ ਜਿਹੜੀਆਂ ਮੇਰੀਆਂ ਵੀਡੀਓ ਤਿਆਰ ਹੋਣੀਆਂ ਉਹ ਵੀ ਮੈਂ ਤੁਹਾਡੇ ਤੱਕ ਲੈ ਕੇ ਆਉਂਗਾ। ਮੇਰੇ ਭਰਾਵੋ, ਸਪੋਰਟ ਕਰ ਦਿਓ ਯਾਰ, ਭਰਾ ਦੀ ਮਿਹਨਤ, ਕੰਮ ਚੰਗਾ ਲੱਗਦਾ, ਵਧੀਆ ਲੱਗਦਾ ਤੇ ਜ਼ਰੂਰ ਸਪੋਰਟ ਕਰੋ, ਗਾਂਹ ਸ਼ੇਅਰ ਜ਼ਰੂਰ ਕਰ ਦਿਆ ਕਰੋ ਕਿ ਇਹਦਾ ਭਲਾ ਹੋ ਜੇ ਯਾਰ, ਕਿਸੇ ਤੱਕ ਵੀਡੀਓ ਪਹੁੰਚ ਜੇ। ਚਲੋ ਆਪਾਂ ਵੀਡੀਓ ਲੰਮੀ ਨਹੀਂ ਕਰਨੀ ਮੇਰਾ ਭਰਾ, ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਭਰਾ ਬਾਰੇ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਓਕੇ ਜੀ।